ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੈਦਰ ਬਾय ਹਰਪ੍ਰੀਤ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਗੱਲ ਕਰਾਂਗੇ 18 ਫ਼ਰਵਰੀ ਰਾਤ ਦੇ ਮੌਸਮ ਦੀ ਤੇ ਉਸ ਤੋਂ ਬਾਅਦ 19 ਤੇ 20 ਫ਼ਰਵਰੀ ਨੂੰ ਜਿਹੜਾ ਸਿਸਟਮ ਲੱਗਣ ਜਾ ਰਿਹਾ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਸੰਭਾਵਨਾ ਰਹੇਗੀ, ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ। ਰਾਤ ਨੂੰ ਕਿਤੇ ਕਿਤੇ ਹਲਚਲਾਂ ਵੇਖਣ ਨੂੰ ਮਿਲ ਸਕਦੀ, ਕਦੋਂ ਜਿਹੜੀ ਮੌਸਮ ਵਿੱਚ ਤਬਦੀਲੀ ਵੇਖਣ ਨੂੰ ਮਿਲ ਸਕਦੀ ਵੱਡੇ ਪੱਧਰ ਤੇ, ਤਾਂ ਸਾਰੀ ਅਪਡੇਟ ਤੁਹਾਨੂੰ ਇਸ ਵੀਡੀਓ ਵਿੱਚ ਦਿੱਤੀ ਜਾਵੇਗੀ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿਪ ਨਹੀਂ ਕਰਨਾ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਆ, ਜਿਹੜੇ ਵੀਰ ਚੈਨਲ ਦੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਪੰਜਾਬ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ। ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਕੁਝ ਇਲਾਕੇ ਜਿਹੜੇ ਮਾਝਾ ਦੁਆਬਾ ਦੇ, ਖਾਸ ਕਰ ਕੁਝ ਮੱਧ ਖੇਤਰ ਦੇ ਕੁਝ ਇਲਾਕੇ ਹਲਕੀ ਤੇ ਕੁਝ ਇਲਾਕੇ ਸੰਘਣੀ ਬੱਦਲਵਾਈ, ਕੁਝ ਦੱਖਣੀ ਪੱਛਮੀ ਇਲਾਕਿਆਂ ਵਿੱਚ ਵੀ ਜਿਹੜੀ ਹਲਕੀ ਸੰਘਣੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ ਹੈ। ਤੇ ਅੱਜ ਕਰੀਬ ਅੱਧੀ ਰਾਤ ਤੱਕ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ, ਕੋਈ ਵੱਡੀਆਂ ਹਲਚਲਾਂ ਹੋਣ ਦੇ ਆਸਾਰ ਨਹੀਂ ਹਨ। ਕੋਈ ਹੋ ਸਕਦਾ ਕਿ ਇੱਕ ਦੋ ਖੇਤਰਾਂ ਵਿੱਚ ਕਿਤੇ ਕਣੀ ਕੰਡਾ ਜਾਂ ਛਿੱਟਾ ਛਰਾਟਾ ਵੇਖਣ ਨੂੰ ਮਿਲ ਸਕਦਾ। ਤੇ ਉਸ ਤੋਂ ਬਾਅਦ ਅੱਧੀ ਰਾਤ ਤੱਕ ਫਿਲਹਾਲ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਉਸ ਤੋਂ ਬਾਅਦ ਜਿਹੜੀ ਤਬਦੀਲੀ ਆਵੇਗੀ ਮੌਸਮ ਵਿੱਚ ਅੱਧੀ ਰਾਤ ਤੋਂ ਬਾਅਦ, ਯਾਨੀ ਕਿ ਹੋ ਸਕਦਾ ਕਿ ਸਵੇਰ ਦੇ ਜਿਹੜੇ ਤੜਕਸਾਰ ਦੇ ਪਹਿਲੇ ਘੰਟੇ ਹੋ ਗਏ ਜਾਂ ਅੱਧੀ ਰਾਤ ਤੋਂ ਬਾਅਦ, ਤੇ 19 ਫ਼ਰਵਰੀ 2024 ਨੂੰ ਤੇ 20 ਫ਼ਰਵਰੀ 2024 ਨੂੰ ਜਿਹੜੇ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਇਸ ਵਿੱਚ ਤੁਹਾਨੂੰ ਪਹਿਲਾਂ ਵੀ ਦੱਸਿਆ, ਜ਼ਿਲ੍ਹੇ ਵਾਈਜ਼ ਤੁਹਾਨੂੰ ਜਿਹੜੇ ਆਪਾਂ ਕੁਝ ਮੈਪ ਦਿਖਾ ਰਹੇ ਹਾਂ, ਠੀਕ ਹੈ, ਤੁਸੀਂ ਵੇਖ ਸਕਦੇ ਹੋ ਕੁਝ ਜਿਹੜੇ ਮੌਸਮ ਵਿਭਾਗ ਵੱਲੋਂ ਤਾਜ਼ਾ ਰਿਪੋਰਟ ਜਾਰੀ ਕੀਤੀ ਕੋਈ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਹਾਡੇ ਜੋ ਸਕਰੀਨ ਤੇ ਤੁਸੀਂ ਵੇਖ ਸਕਦੇ ਹੋ, ਅਲੱਗ-ਅਲੱਗ ਤੁਹਾਨੂੰ ਮੈਪ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਇਸ ਵਿੱਚ ਫਿਲਹਾਲ ਵੇਖ ਸਕਦੇ ਹੋ ਜਿਹੜੀ 18 ਦੀ ਅੱਜ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ, ਯਾਨੀ ਕਿ ਥੰਡਰ ਲਾਈਟਿੰਗ ਕੁਝ 30 ਤੋਂ 40 ਕਿਲੋਮੀਟਰ, ਯਾਨੀ ਕੁਝ ਕੁਝ ਇਲਾਕਿਆਂ ਵਿੱਚ ਅੱਜ ਰਾਤ ਨੂੰ ਮਾੜੇ ਮੋਟੇ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਇਲਾਕੇ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਜਿਹੜੀ ਮੌਸਮ ਵਿੱਚ ਤੁਹਾਨੂੰ ਪਹਿਲਾਂ ਵੀ ਕਿਹਾ ਤਬਦੀਲੀ ਜਿਹੜੀ ਅੱਧੀ ਰਾਤ ਦੇ ਕਰੀਬ ਜਾਂ ਅੱਧੀ ਰਾਤ ਤੋਂ ਬਾਅਦ ਸਵੇਰ ਦੇ ਸ਼ੁਰੂਆਤੀ ਘੰਟਾ ਵੀ ਵੇਖਣ ਨੂੰ ਮਿਲੇਗੀ। ਤੇ ਕੱਲ 19 ਫ਼ਰਵਰੀ 20 ਫ਼ਰਵਰੀ ਨੂੰ ਇਸ ਦੀ ਸੰਭਾਵਨਾ ਦੱਸੀ ਗਈ ਹੈ। ਤਾਂ 19 ਤੇ 20 ਫ਼ਰਵਰੀ ਨੂੰ ਔਰੰਜ ਵੀ ਅਲਰਟ ਜਾਰੀ ਕੀਤਾ ਗਿਆ, ਯਾਨੀ ਕਿ 19 ਫ਼ਰਵਰੀ ਨੂੰ ਦੱਸਿਆ ਗਿਆ ਠੰਡ ਲਾਈਟਿੰਗ ਯਾਨੀ ਕਿ ਗਰਜ ਚਮਕ ਵੇਖਣ ਨੂੰ ਮਿਲ ਸੀ, ਗੜੇਮਾਰੀ ਦੀ ਸੰਭਾਵਨਾ ਦੱਸੀ ਗਈ ਹੈ। ਤੇ ਉਸ ਤੋਂ ਬਾਅਦ ਜਿਹੜੀ ਗਸਟੀ ਵਿੰਡ ਯਾਨੀ ਕਿ ਹਵਾ ਦੀ ਸਪੀਡ ਹੋਵੇਗੀ, ਜਿਹੜੀ ਤੇਜ਼ ਹਵਾਵਾਂ ਚੱਲਣਗੀਆਂ ਘੱਟੋ ਘੱਟ ਵੀ 30 35 40 50, ਕੁਝ ਇਲਾਕੇ 50 60 ਤੇ ਕੁਝ ਇਲਾਕੇ 60 ਤੋਂ 70 ਕਿਲੋਮੀਟਰ ਤੱਕ ਜਿਹੜੀਆਂ ਹਵਾਵਾਂ ਪਹੁੰਚਣ ਦੀ ਸੰਭਾਵਨਾ ਹੈ। ਤਾਂ ਉਸ ਤੋਂ ਬਾਅਦ 20 ਫ਼ਰਵਰੀ ਨੂੰ ਸੰਭਾਵਨਾ ਦੱਸੀ ਗਈ, ਯਾਨੀ ਕਿ 20 ਫ਼ਰਵਰੀ ਨੂੰ ਵੈਸੇ ਸੰਭਾਵਨਾ ਆਈਸੋਲੇਟਡ ਯਾਨੀ ਕੁਝ ਕੁਝ ਥਾਵਾਂ ਤੇ ਸੰਭਾਵਨਾ ਰਹੇਗੀ, 40 ਤੋਂ 50 ਕਿਲੋਮੀਟਰ ਤੱਕ ਹਵਾਵਾਂ ਚੱਲ ਸਕਦੀਆਂ। ਕੁਝ ਕੁਝ ਇਲਾਕਿਆਂ ਵਿੱਚ 25 ਤੋਂ 30 ਜਾਂ 30 ਤੋਂ 35 ਕਿਲੋਮੀਟਰ ਜਾਂ ਕੁਝ ਇਲਾਕਿਆਂ ਵਿੱਚ 10 ਤੋਂ 15 ਠੀਕ ਠਾਕ ਹਵਾਵਾਂ ਚੱਲਣ ਦੀ ਸੰਭਾਵਨਾ ਤੇ ਕੁਝ ਇਲਾਕਿਆਂ ਵਿੱਚ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ, ਪੂਰਾ ਯਾਨੀ ਕਿ ਤੇਜ਼ ਚੱਲੇਗਾ। ਤੇ ਉਸ ਤੋਂ ਬਾਅਦ ਜਿਹੜਾ 21 ਫ਼ਰਵਰੀ ਨੂੰ ਦੱਸਿਆ ਗਿਆ ਕੁਝ ਟਾਵੇਂ ਟੱਲੇ ਇਲਾਕਿਆਂ ਵਿੱਚ ਠੰਡਿੰਗ ਯਾਨੀ ਕਿ ਲਾਈਟਿੰਗ ਹਲਕੀ ਜੋ ਹਲਕੀ ਦਰਮਿਆਨੇ ਜਿਹੜੀ ਬਾਰਿਸ਼ ਮਾੜੇ ਛਿੱਟੇ ਛਰਾਟਾ ਵੇਖਣ ਨੂੰ ਮਿਲ ਸਕਦਾ ਹੈ, ਯਾਨੀ ਕਿ ਕੁਝ ਇਲਾਕਿਆਂ ਵਿੱਚ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ, 30 ਤੋਂ 40 ਕਿਲੋਮੀਟਰ ਤੱਕ ਹਵਾਵਾਂ ਚੱਲ ਸਕਦੀਆਂ, ਗਰਜ ਚਮਕ ਵੇਖਣ ਨੂੰ ਮਿਲ ਸਕਦੀ, ਆਈਸੋਲੇਟ ਯਾਨੀ ਕੁਝ ਕੁਝ ਥਾਵਾਂ ਤੇ ਸੰਭਾਵਨਾ ਰਹੇਗੀ। ਤਾਂ ਤੁਹਾਨੂੰ ਜੋ ਜ਼ਿਲ੍ਹੇ ਵਾਈਜ਼ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਯਾਨੀ ਕਿ 19 ਫ਼ਰਵਰੀ ਨੂੰ ਸਭ ਤੋਂ ਪਹਿਲਾਂ ਵੇਖੋ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਰੂਪਨਗਰ ਹੋ ਗਿਆ, ਐਸਐਸ ਨਗਰ ਮੋਹਾਲੀ ਹੋ ਗਿਆ, ਚੰਡੀਗੜ੍ਹ ਹੋ ਗਿਆ, ਇਹਨਾਂ ਇਲਾਕਿਆਂ ਵਿੱਚ ਯਾਨੀ ਕਿ ਮੋਸਟ ਘੱਟੋ ਘੱਟ 75 ਤੋਂ ਲੈ ਕੇ 100% ਖੇਤਰਾਂ ਮੀਂਹ ਪੈਣ ਦੇ ਆਸਾਰ ਨੇ। ਤੇ ਉਸ ਤੋਂ ਬਾਅਦ ਥੱਲੜੇ ਜੇ ਮੈਨੀ ਮੈਨੀ ਲਿਖਿਆ ਹੈ 19 ਫ਼ਰਵਰੀ ਨੂੰ ਜੋ ਤਰਨਤਾਰਨ ਹੋ ਗਿਆ, ਕਪੂਰਥਲਾ, ਜਲੰਧਰ ਹੋ ਗਿਆ, ਲੁਧਿਆਣਾ ਹੋ ਗਿਆ, ਉਸ ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਮਲੇਰਕੋਟਲਾ ਹੋ ਗਿਆ, ਇਹਨਾਂ ਵਿੱਚ ਵੀ ਕਾਫੀ ਸੰਭਾਵਨਾ ਰਹੇਗੀ। ਘੱਟੋ ਘੱਟ 51 ਤੋਂ 75% ਖੇਤਰਾਂ ਮੀਂਹ ਪੈਣ ਦੀ ਸੰਭਾਵਨਾ ਹੈ। ਤਾਂ ਬਾਕੀ ਜਿਹੜੇ ਫਿਰੋਜ਼ਪੁਰ, ਮੋਗਾ, ਇਹ ਦੋ ਜ਼ਿਲ੍ਹੇ ਹੋ ਗਏ ਜਾਂ ਬਰਨਾਲਾ ਹੋ ਗਿਆ, ਇਹਨਾਂ ਵਿੱਚ ਕਾਫੀ ਸੰਭਾਵਨਾ ਰਹਿ ਸਕਦੀ, ਖਾਸ ਕਰ ਉੱਤਰੀ ਇਲਾਕਿਆਂ ਵਿੱਚ। ਤੇ ਉਸ ਵੇਲੇ ਜਿਹੜੇ ਥੱਲੜੇ ਇਲਾਕੇ ਹੋ ਗਏ ਜਾਂ ਆਪਣੇ ਫਾਜ਼ਿਲਕਾ ਹੋ ਗਿਆ, ਮੁਕਤਸਰ ਹੋ ਗਿਆ, ਫਰੀਦਕੋਟ ਹੋ ਗਿਆ, ਬਠਿੰਡਾ ਹੋ ਗਿਆ, ਮਾਨਸਾ ਹੋ ਗਿਆ, ਬਰਨਾਲਾ ਥੱਲੜਾ ਖੇਤਰ ਹੋ ਗਿਆ, ਫਿਰੋਜ਼ਪੁਰ ਦਾ ਦੱਖਣੀ ਖੇਤਰ ਥੱਲੜਾ ਹੋ ਗਿਆ, ਇਹਨਾਂ ਵਿੱਚ ਆਪਾਂ ਗੱਲ ਕਰੀਏ ਤਾਂ ਕੁਝ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ 26 ਤੋਂ 50% ਜਾਂ ਹੋ ਸਕਦਾ ਕਿ ਆਪਣੇ 15 ਤੋਂ ਜਾਂ 30 40% ਖੇਤਰਾਂ ਮੀਂਹ ਪੈਣ ਦੀ ਸੰਭਾਵਨਾ। ਟਾਵਾਂ ਟਾਲੇ ਇਲਾਕਿਆਂ ਵਿੱਚ ਇੱਥੇ ਵੀ ਜਿਹੜਾ ਹਲਕੇ ਦਰਮਿਆਨੇ ਛਿੱਟੇ ਜਿਹੇ ਵੇਖਣ ਨੂੰ ਮਿਲ ਸਕਦੇ, ਕੁਛ ਇੱਕਾ ਦੁੱਕਾ ਭਾਗਾਂ ਵਿੱਚ ਭਾਰੀ ਮੀਂਹ ਦੀ ਵੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤਾਂ ਕੁਛ ਇੱਕ ਦੋ ਜਾਂ ਦੋ ਦੋ ਪੰਜ ਜਿਹੜਾ ਥਾਵਾਂ ਤੇ ਜਿਹੜੀ ਗੜੇ ਪੈਣ ਦੀ ਸੰਭਾਵਨਾ ਰਹੇਗੀ। ਤੇ ਬਾਕੀ ਉੱਤਰੀ ਜ਼ਿਲ੍ਹਿਆਂ ਵਿੱਚ ਕਾਫੀ ਸੰਭਾਵਨਾ ਰਹੇਗੀ। ਤਾਂ ਉਸ ਤੋਂ ਬਾਅਦ ਜਿਹੜੇ 20 ਫਰਵਰੀ ਨੂੰ ਦੱਸਿਆ ਗਿਆ ਕਿ ਪਠਾਨਕੋਟ, ਤੁਹਾਨੂੰ ਕੱਲ੍ਹ ਵੀ ਆਪਾਂ ਰਿਪੋਰਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ, ਤਾਂ ਫਿਰ ਤੁਹਾਨੂੰ ਦੱਸ ਦਿੰਦੇ 20 ਫਰਵਰੀ ਨੂੰ ਟਾਮਟਲ ਇਲਾਕਿਆਂ ਵਿੱਚ, ਯਾਨੀ ਕਿ ਇਸ ਵਿੱਚ ਖਾਸ ਜਿਹੜੇ ਹੋਣਗੇ ਉੱਪਰ ਇਹ ਜਿਹੜੇ ਮਾਝਾ ਦੁਆਬਾ ਦੇ ਖੇਤਰ ਹੋ ਗਏ, ਕੁਛ ਪੁਆਧ ਦੇ ਜਿਹੜੇ ਪੂਰਬੀ ਖੇਤਰ ਹੋ ਗਏ ਇਹਨਾਂ ਵਿੱਚ, ਤੇ ਕੁਛ ਮੱਧ ਖੇਤਰ ਹੋ ਗਏ, ਇਹਨਾਂ ਵਿੱਚ ਕਾਫੀ ਸੰਭਾਵਨਾ ਰਹੇਗੀ। ਬਾਕੀ ਜਿਹੜੇ ਥੱਲੜੇ ਹੋ ਗਏ, ਦੱਖਣੀ ਪੱਛਮੀ ਇਲਾਕੇ ਹੋ ਗਏ, ਇਹਨਾਂ ਵਿੱਚ ਆਈਸੋਲੇਟ ਯਾਨੀ ਕਿ 20 25 ਤੋਂ ਲੈ ਕੇ ਯਾਨੀ ਕਿ 20 25% ਥੱਲੇ ਥੱਲੇ ਸੰਭਾਵਨਾ ਰਹੇਗੀ ਜਿਹੜੇ ਥੱਲੜੇ ਖੇਤਰ ਹੋ ਗਏ। ਤਾਂ ਉਸ ਵਾਰ 21 ਫਰਵਰੀ ਨੂੰ ਕੋਈ ਟਾਮਟਲ ਇਲਾਕੇ ਵਿੱਚ ਸੰਭਾਵਨਾ ਰਹੇਗੀ, 22 ਫਰਵਰੀ ਨੂੰ ਕੁਛ ਮਾੜੇ ਮੋਟੇ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਤਾਂ ਫਿਲਹਾਲ ਤੁਸੀਂ ਵੇਖ ਸਕਦੇ ਹੋ ਸਕਰੀਨ ਤੇ ਤੁਹਾਨੂੰ ਮੈਪ ਵਿਖਾਉਣ ਦੀ, ਅਲੱਗ-ਅਲੱਗ ਮਾਡਲ ਵਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਤਾਂ ਤੁਸੀਂ ਜੋ ਸਕਰੀਨ ਤੇ ਵੇਖ ਸਕਦੇ ਹੋ। ਤਾਂ ਫਿਲਹਾਲ ਹੀ ਜਾਣਕਾਰੀ ਸੀ, ਅਪਡੇਟ ਸੀ। ਮੇਨ ਜਿਹੜਾ ਸਿਸਟਮ 19 ਤੇ 20 ਫਰਵਰੀ ਨੂੰ ਸੰਭਾਵਨਾ ਰਹੇਗੀ, ਯਾਨੀ ਕਿ ਅੱਜ ਅੱਧੀ ਰਾਤ ਤੱਕ ਠੀਕ ਠਾਕ, ਯਾਨੀ ਕਿ ਪਹਿਲੇ ਜਿਹੜੇ ਰਾਤ ਦੇ ਘੰਟੇ ਵਿੱਚ ਠੀਕ ਠਾਕ ਮੌਸਮ ਜਿਹੜੇ ਰਹਿਣ ਦੇ ਆਸਾਰ ਨੇ। ਉਸ ਮੌਸਮ ਵਿੱਚ ਅੱਧੀ ਰਾਤ ਜਾਂ ਉਸ ਤੋਂ ਬਾਅਦ ਜਿਹੜੀ ਤਬਦੀਲੀ ਵੇਖਣ ਨੂੰ ਮਿਲ ਸਕਦੀ। 19 ਫਰਵਰੀ ਤੇ 20 ਫਰਵਰੀ ਇਸ ਦਾ ਖਾਸ ਦਿਨ ਹੋਣਗੇ, ਕਾਫੀ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ, ਖਾਸ ਕਰ 19 ਇਸ ਦਾ ਮੇਨ ਜਿਹੜਾ ਸਿਸਟਮ ਦਿਨ ਹੋਵੇਗਾ 19 ਫਰਵਰੀ 2024 ਨੂੰ। ਤੇ 20 ਫਰਵਰੀ ਨੂੰ ਹੋ ਸਕਦਾ ਕਿ ਸਿਸਟਮ ਡਾਊਨ ਪੈ ਜਾਏ ਟਾਮਟਲ ਇਲਾਕਿਆਂ ਵਿੱਚ, ਖਾਸ ਕਰ ਜਿਹੜੇ ਮਾਝਾ ਦੁਆਬਾ ਪੁਆਧ ਦੇ ਖੇਤਰ, ਪੂਰਬੀ ਖੇਤਰ, ਮੱਧ ਪੰਜਾਬ ਦੇ ਕਿਸੇ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਜਿਹੜੇ ਛਿੱਟੇ ਜਿਹੇ ਵੇਖਣ ਨੂੰ ਮਿਲ ਸਕਦੇ ਹਨ। ਤੇ ਜ਼ੋਰਦਾਰ ਮੀਂਹ ਪੈਣ ਦੀ ਸੰਭਾਵਨਾ 20 ਫਰਵਰੀ ਨੂੰ ਕੁਝ ਕੁਝ ਇਲਾਕਿਆਂ ਵਿੱਚ ਸੰਭਾਵਨਾ ਰਹਿ ਸਕਦੀ, ਗਰਜ ਚਮਕ ਵੀ ਹੋ ਸਕਦੀ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ। ਕੋਈ ਵੀ ਨਵੀਂ ਜਾਣਕਾਰੀ ਮਿਲਦੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।